ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਤੋਕੜਾਂ ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਭਾਈ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਠੀਕ ਠਾਕ?
ਵਧੀਆ ਵੀਰੇ, ਵਧੀਆ।
ਹੋਰ ਪਰਿਵਾਰ ਠੀਕ ਠਾਕ ਨਾ?
ਹਾਂਜੀ, ਵਧੀਆ ਜੀ ਬਹੁਤ।
ਹੋਰ ਨਾਮ ਮੇਰਾ ਰਣਜੀਤ ਸਿੰਘ ਜੀ।
ਨਾਂ ਦੱਸੋ ਵੀਰੇ। ਹਾਂਜੀ।
ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਹਾਂਜੀ।
ਅੰਮ੍ਰਿਤਸਰ ਤੋਂ ਜਿਹੜਾ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ ਬਟਾਲੇ, ਉਹਦੇ ਉੱਤੇ ਪਿੰਡ ਧੀਰ ਆ।
ਠੀਕ ਹੈ ਜੀ।
ਧੀਰ ਦੇ ਨਾਲ ਹੀ ਆ ਬਾਈ ਬਟਾਲਾ, ਜਾਣੀ ਕਿ ਸਾਨੂੰ 2 ਕਿਲੋਮੀਟਰ ਆ। ਅਲੀਆ ਰੋਡ ਕਿਲੋ ਜਿਹੜਾ 1 ਕਿਲੋਮੀਟਰ ਤੇ ਅੰਮ੍ਰਿਤਸਰ ਰੋਡ ਜਿਹੜਾ ਉਹ ਵੀ 1 ਕਿਲੋਮੀਟਰ, ਸੈਂਟਰ 'ਚ ਅਸੀਂ ਬੈਠੇ ਆ ਬਾਈਪਾਸ ਦੇ ਉੱਤੇ ਹੀ।
ਠੀਕ ਹੈ ਜੀ।
ਨਾਮ ਮੇਰਾ, ਪਿੰਡ ਮੇਰਾ ਢਡਿਆਲਾ ਨੱਤ ਜੀ, ਪੱਤੀ ਮਿਰਚ ਵਾਲੀ ਬਾਜੀ ਆ।
ਠੀਕ ਹੈ ਵੀਰੇ। ਫੋਨ ਨੰਬਰ?
9855094190, ਇਹੋ ਨੰਬਰ ਤੇ ਸਭ ਕੁਝ ਚੱਲਦਾ ਮੇਰਾ। ਹਾਂਜੀ, ਅੱਜ ਨਾ ਕੁਲਜਿੰਦਰ ਵੀਰ ਵੱਛੀ ਇੱਕ ਪਾਉਣੀ ਹੈ ਤੋਹਫਾ, ਤੋਕੜ ਗੱਭਣ ਵੇਚਣੀ ਪਹਿਲੇ ਫੋਨ ਤੇ ਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਇੱਕ ਇਹ ਦੋ ਗਾਵਾਂ ਪਾਉਣੀਆਂ ਬੱਚਾ ਮਰੀਆਂ, ਇੱਕ ਦੋ ਗਾਵਾਂ ਬੱਚੇ ਵਾਲੀਆਂ, ਪੰਜ ਨਗ ਪਾਉਣੇ, ਪਾਉਣੇ ਛੋਟੇ ਛੋਟੇ ਰੇਟ, ਨਿੱਕੇ ਨਿੱਕੇ ਰੇਟ।
ਨਿੱਕੇ ਨਿੱਕੇ।
ਕੱਲ ਮੇਰਾ ਸਗੋਂ ਨੁਕਸਾਨ ਹੋ ਗਿਆ ਥੋੜਾ, ਕੁੜੀ ਆ, ਤੈਨੂੰ ਮੈਂ ਆਖਿਆ ਹੀ ਨਾ ਕੱਲ ਆ ਜਾ, ਬੱਚਾ ਮਰਨ ਵਾਲਾ ਮਰਿਆ ਵਾਲਾ ਹਿਸਾਬ ਹੀ ਕਿ ਰਾਤੀ ਮਰ ਗਿਆ ਕੁੜੀ ਆ, ਫਿਰ ਉਹਦੇ ਬੋ ਮਾਰ ਡਿਆ, ਮੈਂ ਸਵੇਰੇ ਛੁੱਟ ਕੇ ਆਏ ਜਾ ਕੇ।
ਹਾਂਜੀ। ਅੱਛਾ ਜੀ। ਚਲੋ ਇਹ ਹੈ ਕਿ ਪਸ਼ੂ ਦਾ ਨਾ।
ਹੁਣ ਨਾ ਬੱਚੇ ਕੁਲਜਿੰਦਰ ਵੀਰ ਮੀਂਹ ਮਾਂ ਨਾ ਬੱਚੇ ਸਾਰੇ ਬਹੁਤੀਆਂ ਗਾਵਾਂ ਦੇ ਮਰ ਜਾਣ ਮਰਦੇ, ਬੜੀ ਸਾਂਭ ਪੈਣ ਡਈ ਆ।
ਬਿਲਕੁਲ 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 ਬਿਲਕੁਲ।
ਇੱਕ ਚਿੱਚੜ ਪੈਣ ਡਿਆ ਵਾ ਤੇ ਇੱਕ ਸਾਂਭ ਜ਼ਿਆਦਾ ਪੈਣ ਡਿਆ ਵੀ ਇਹਨਾਂ ਦੀ।
ਹਾਂਜੀ।
ਦੁੱਧ ਦਾ ਛੱਡੀਏ ਤੇ ਫੇਰ ਘਰਾਂ ਵਾਲੇ ਦੁੱਧ ਵੀ ਨਹੀਂ ਛੱਡਦੇ ਤੇ ਸਾਹਮਣੇ।
ਬਿਲਕੁਲ ਬਿਲਕੁਲ ਵੀਰੇ।
ਹਾਂ ਕੁਲਜਿੰਦਰ ਵੀਰ, ਵੱਛੀ ਆ ਪਹਿਲੇ ਸੂਏ,
ਤਾਂ ਇਹ ਹੈ ਕਿ ਹਾਂਜੀ।
6 ਮਹੀਨਿਆਂ ਦੀ ਗੱਭਣ, 7 ਕਿਲੋ ਦੁੱਧ।
ਹਾਂਜੀ।
ਵੱਛੀ ਦਾ ਥਣ ਵਿਖਾ, ਜਾਤ ਕੀ ਆ, ਚਮਕ ਵੀ ਵੱਛੀ ਦੇ, ਰਾਜੀ ਵੀ ਕੀ ਆ, ਦੰਦਾਂ ਜਾ ਵੱਛੀ ਅਜੇ।
ਠੀਕ ਹੈ। ਕਿਆ ਬਾਤ। ਬਹੁਤ ਸੋਹਣੀ ਬਰੀਡ ਵੈੜ ਆ।
ਠੀਕ ਆ, ਇਹ 6 ਮਹੀਨਿਆਂ ਦੀ ਚੈੱਕ ਪਾਸ।
ਕਿੰਨੇ ਚਿਰ ਦੀ ਗੱਭਣ ਆ ਜੀ? 6 ਮਹੀਨੇ ਦੀ ਗੱਭਣ ਆ।
ਕੋਈ ਵੀਰ ਆਪਣਾ ਇਹ ਵੀ ਗੱਲ ਹੈਗੀ ਆ, ਵੀਰ ਕੋਈ ਡਾਕਟਰ ਇੱਥੇ ਲੈ ਆਵੇ, ਚੈੱਕ ਕਰਾ ਕੇ ਲੈ ਜੇ।
ਠੀਕ ਆ ਜੀ। ਠੀਕ ਆ ਜੀ।
ਠੀਕ ਆ ਨਾ, ਜੇ ਆਖੇ ਵੀ ਉੱਥੇ ਜਾ ਕੇ ਉੱਥੇ ਵਾਲਾ ਨਹੀਂ ਕੰਮ, ਇੱਥੇ ਆਣ ਕੇ ਚੈੱਕ ਕਰਾਓ ਮੇਰੇ ਸਾਹਮਣੇ। ਠੀਕ ਆ, ਹਾਂਜੀ ਹਾਂ।
ਤਾਂ ਠੀਕ ਆ ਜੀ। ਤਾਂ ਦੁੱਧ ਵੀਰ ਜੀ?
ਦੁੱਧ 7 ਕਿਲੋ, ਕੋਈ ਨਿਆਣਾ ਨਹੀਂ, ਕੁਝ ਨਹੀਂ, ਇਦਾਂ ਹੀ ਥੱਲੇ ਪੈ ਜਾਣਾ ਵੱਛੀ ਦੇ।
ਦੁੱਧ 7 ਕਿਲੋ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ। ਤਾਂ ਵੇਖੋ ਵੀਰਿਓ, ਤੋਕੜ ਗੱਭਣ ਵੈੜ ਆ ਗਈ ਆ, ਫੁੱਲ ਬਰੀਡ ਆ। ਤਾਂ ਵੀਰੇ ਥਣ ਥੁਣ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਲੱਗਿਆ ਥਣ।
ਜਾਤ ਕੀ, ਨਿੱਕੀ ਦੀ ਕੌਲੀ 'ਚ ਪਾਣੀ ਪੀਣ ਵਾਲੀ ਜਿੱਡੀ ਬੂਥੀ ਆ ਵੇ ਬੂਥੀ ਇਹਦੀ।
ਬਿਲਕੁਲ ਜੀ। ਤਾਂ ਵੇਖੋ ਵੀਰਿਓ, ਤੋਕੜ ਗੱਭਣ ਵੈੜ ਆ ਗਈ ਆ। ਬਾਕੀ ਵੀਰ ਜੀ ਨੇ ਕਿਹਾ ਕਿ
ਆ ਵੇ ਇਹ ਕਣਾ
ਠੀਕ ਆ ਜੀ। ਤਾਂ ਆਪਣਾ ਤਾਂ ਚੈੱਕ
ਲੈਣੀ ਤੋਕੜ ਗੱਭਣ, ਲੈਣਾ ਨਮੂਨਾ ਹੀ ਆ।
ਤਾਂ ਚੈੱਕ ਪਾਸ ਉਹ ਤਾਂ ਆਪ ਕਰਾ ਲਈ।
ਚੈੱਕ ਪਾਸ ਆਪ ਕਰਵਾ ਕੇ ਲਈ ਆ।
ਠੀਕ ਆ ਵੀਰੇ।
ਹਾਂ
ਤਾਂ ਵੇਖੋ ਵੀਰਿਓ, ਬਾਕੀ ਤੁਹਾਡਾ ਵੀ ਫਰਜ਼ ਬਣਦਾ ਜੀ, ਆਪ ਦੀ ਚੈੱਕ ਕਰੋ, ਵੇਖ ਚੈੱਕ ਲਓ ਹਨਾ ਵੀਰੇ। ਤਾਂ ਸੋਹਣੀ ਬਰੀਡ ਵੈੜ ਆ ਵੀਰਿਓ, ਚੈੱਕ ਕਰੋ ਇੱਕ ਵਾਰੀ ਲੇਵਾ ਲੂਵਾ ਇਹਦਾ, ਚਮਕ ਚੁਮਕ ਤੇ ਵੀਰੇ ਬਹੁਤ ਸ਼ਾਨਦਾਰ ਵੈੜ ਆ, ਪ੍ਰਿੰਟ ਪ੍ਰਿੰਟ ਬਹੁਤ ਘੈਂਟ ਆ ਵੈੜ ਦਾ।
ਉਹਨਾਂ ਵੇ ਵੱਛੀ ਫਿਰ ਕੇਵਲ ਖੁੰਝੀ ਨਹੀਂ ਕੁਲਜਿੰਦਰ, ਰਾਜੀ ਆ ਵੱਛੀ।
ਬਿਲਕੁਲ ਫੁੱਲ ਰਾਜੀ ਆ ਜੀ, ਥਣ ਵੀ ਸਪੈਸ਼ਲ ਲੱਗਿਆ।
ਕਿੰਨਾ ਦੁੱਧ ਦੱਸਿਆ ਵੀਰ ਜੀ?
ਕੁਲਜਿੰਦਰ ਵੀਰ, 7 ਕਿਲੋ।
7 ਕਿਲੋ ਦੁੱਧ।
ਮੇਰੇ ਕਿੱਲੇ ਦੇ ਦੋ ਡੰਗ ਚੋ ਕੇ, 2 ਦਿਨ ਚੋ ਕੇ ਵੱਛੀ ਲੈ ਕੇ ਜਾਏ ਕੋਈ। ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਾਂ ਬਰੀਡ ਬਰੂਡ ਵੀ ਫੁੱਲ ਆ ਵੀਰੇ।
ਬਰੂਡ ਫੁੱਲ ਆ, ਬਰੀਡ ਤੇ ਬਹੁਤ ਫੁੱਲ ਆ ਵੀ ਵੱਛੀ ਯਾਦ ਕੀ ਆ। ਲੈ ਪੁੱਤ ਲੈ ਬਸ।
6 ਮਹੀਨੇ ਦੀ ਗੱਭਣ ਆ ਜੀ?
6 ਮਹੀਨੇ ਦੀ ਗੱਭਣ।
ਠੀਕ ਹੈ ਜੀ।
ਹਾਂ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਛੋਟਾ ਜਿਹਾ ਹੀ ਪਾਉਣਾ ਕੁਲਜਿੰਦਰ ਵੀਰ।
ਹਾਂਜੀ।
ਠੀਕ ਆ।
ਹਾਂਜੀ।
ਤੋਕੜਾਂ ਵਾਲੇ ਤੋਕੜਾਂ ਵਾਲਾ ਹੀ ਪਾਉਣਾ।
ਜਾਇਜ਼ ਜਾਣ ਦੋ।
ਦੇ ਦੇ 36 ਦੀ।
36 ਦੀ?
ਹਾਂ।
ਠੀਕ ਹੈ ਵੀਰੇ, ਕਰ ਦੋ, ਛੋਟ ਕਰ ਦੋ।
ਤੂੰ ਦੱਸ। 10।
ਦੋ ਛੱਡ ਦੋ ਜੀ।
34 ਦੀ।
ਹਾਂਜੀ।
ਹੈ ਤਾਂ ਧੱਕਾ ਜਿਹਾ, ਇਹ ਰੋਟੀ ਜੀ ਮਿਲਦੀ ਆ।
ਜਾਣ ਦਿਓ ਵੀਰੇ ਫਿਰ।
ਚੱਲ 34,000 ਦੀ, 1 ਰੁਪਿਆ 100 ਸੋੜੀ ਵਿੱਚ। ਠੀਕ ਆ, ਮੇਰਾ ਕੋਈ ਵੀਰ ਫੋਨ ਲਾ ਲੇ, ਵੱਛੀ ਦੇ ਦੂੰਗਾ। ਪਹਿਲੇ ਫੋਨ ਤੇ ਵੱਛੀ ਵੇਚਣੀ ਅੱਜ ਮੈਂ।
ਹਾਂ ਨਾ, ਕਿੰਨੇ ਦੀ ਹੋ ਗਈ? 34 ਦੀ?
34,000 ਦੀ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ।
ਫੋਨ ਲਾ ਮਾਨਤਾਨ ਹੋ ਜਾਊਗਾ। ਵੱਛੀ ਦੇ ਕੇ ਤੋਰੂੰਗਾ, ਵੱਛੀ ਛੱਡ ਕੇ ਨਹੀਂ ਜਾਊ।
ਕਿਆ ਬਾਤ ਆ।
ਜਿਹੜਾ ਵੀਰ ਆਜੂ ਨਾ ਵੱਛੀ ਤੇ, ਛੱਡ ਕੇ ਨਾ ਧਾਰਾਂ ਵੀ ਨਾ ਮਾਰੂ ਵੱਛੀ ਦੀਆਂ ਦੀਆਂ।
ਹਾਂਜੀ।
ਤੇ ਆਖੋ ਨਾ ਚੋਣੀ ਚੋਊਗਾ ਨਹੀਂ ਤੇ ਵੱਛੀ ਲੈ ਕੇ ਜਾਊਗਾ।
ਠੀਕ ਆ ਜੀ।
ਠੀਕ ਆ। ਯਾਰ ਬਰੀਡ ਬਰੀਕ ਵੀ ਕੀ ਆ।
ਬਰੀਡ ਫੁੱਲ ਆ ਜੀ। ਤਾਂ ਵੀਰੇ ਉਹ ਇਹੀ ਬੇਨਤੀ ਹੈ ਕਿ ਤੁਸੀਂ ਦੂਰੋਂ ਚੱਲ ਕੇ ਆਉਂਦੇ ਨਾ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ। ਸੋਹਣੀ ਵੈੜ ਆ, ਕੱਦ ਕਾਠ ਵਾਲੀ, ਲੰਮੀ ਬੇਲ, ਥਣ ਸੋਹਣਾ ਲੱਗਿਆ। ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਵੀਰ ਨੇ ਬਹੁਤ ਸੋਹਣਾ ਕੀਤਾ, 34,000 ਦੀ ਹੋ ਜੂ।
ਤੋਰਾ ਕੀ ਆ ਤੇ ਚਮਕ ਵੀ ਵੱਛੀ ਦੀ।
ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ, ਮਾਣ ਤਾਣ ਹੋ ਜੂ, ਹਨਾ ਵੀਰੇ?
ਹਾਂ ਹਾਂ।
ਵੀਰ ਕਹਿੰਦਾ ਹੁੰਦਾ ਫੋਨ ਜ਼ਰੂਰ ਲਾਓ, ਪਸ਼ੂ ਪਸੰਦ ਆ ਤਾਂ ਵੀਰੇ ਸੌਦਾ ਵੀ ਹੋ ਜੂ, ਤੁਸੀਂ ਫੋਨ ਜ਼ਰੂਰ ਲਾ ਲਿਓ, ਹਨਾ ਵੀਰੇ?
ਲੈ ਵੱਛੀ। ਅਜੇ ਟਾਈਮ ਵੀ ਤੇਰੇ ਹਿਸਾਬ ਨਾਲ 10 ਵਜੇ ਹੀ। ਠੀਕ ਆ।
10 ਵਜੇ, ਬਿਲਕੁਲ ਜੀ, ਬਿਲਕੁਲ।
ਹਾਂ, ਮਾਲ ਚੋਇਆ ਸਾਰਾ। ਚਲੋ ਅੱਜ ਆਪਣਾ ਸਲਾਹ ਨਹੀਂ ਹੁੰਦਾ ਹਨਾ।
ਹਾਂਜੀ।
ਤੂੰ ਆਖਿਆ ਵੀ ਮੈਂ ਆਉਣ ਡਿਆ ਤੇ ਮੈਂ ਆ ਜਾ ਫਿਰ ਆਉਣ ਡਿਆ ਤੇ ਉਹਦਾ ਮੈਂ ਕੱਲ ਪਾਉਣੀ ਸੀ ਵੀਡੀਓ।
ਹਾਂ, ਬਿਲਕੁਲ। ਹਾਂਜੀ।
ਹਾਂ।
ਉਹ ਫਿਰ ਕੱਲ ਵੀ।
ਗਾੜੀ ਆ ਗਈ ਕੁਲਜਿੰਦਰ ਵੀਰੇ ਗਾਂ।
ਹਾਂਜੀ।
ਸੂਈ ਨੂੰ ਹੋਏ 20 ਦਿਨ।
ਹਾਂਜੀ।
ਵੱਛੀ ਕੱਲ ਦੀ ਮਰ ਗਈ ਆ।
ਹਾਂਜੀ।
ਮੈਂ ਪਿੱਛੋਂ ਤੱਕ ਗਾਂ ਦੇ ਘੱਲ ਦੂੰਗਾ।
ਠੀਕ ਹੈ ਜੀ।
ਇੱਥੇ ਬਟਾਲੇ ਗਾਂ ਲਈ, ਘਰ ਚੋਂ ਗਾਂ ਲਈ ਆ। ਠੀਕ ਆ, ਉਹਦੀ ਵੀਡੀਓ ਬਕਾਇਦਾ ਬਣਾਈ ਅਗਲੇ ਤੇ ਘਰ ਦੀ ਵੀਡੀਓ, ਬੱਚੇ ਦੀ ਵੀਡੀਓ ਬਣੀ ਆ।
ਠੀਕ ਹੈ ਜੀ। ਅੱਛਾ, ਫੋਨ ਤੇ ਬਣੀ ਆ ਗਈ।
ਗਾਂ ਨਹੀਂ ਮੇਰੇ ਕੋਲ ਪਈ ਆ। ਕੋਈ ਵੀਰ ਕਵੇ ਉਸੇ ਵੇਲੇ ਬੱਚੇ ਦੀ ਵੀਡੀਓ ਵੀ ਦਊਂਗਾ।
ਤਾਂ ਠੀਕ ਹੈ ਵੀਰੇ। ਅੱਛਾ, ਹੁਣ ਇਹਦਾ ਬੱਚਾ ਮਰ ਗਿਆ।
ਬੱਚਾ ਕੱਲ ਦਾ ਮਰ ਗਿਆ। ਠੀਕ।
ਤਾਂ ਵੀਰੇ ਕੋਈ ਵੀਰ WhatsApp ਤੇ ਮੰਗੂ, ਉਹਨੂੰ ਫੋਟੋ ਪਾ ਦਿਓ ਫਿਰ।
ਫੋਟੋ ਪਾ ਦਾਂਗੇ, ਕੋਈ ਗੱਲ ਨਹੀਂ, ਵੀਡੀਓ ਦੇ ਦਾਂਗੇ। ਬੱਚੇ ਦੀ ਵੀਡੀਓ ਹੈਗੀ ਮੇਰੇ ਕੋਲ, ਇਹ ਚ ਕੋਈ ਗੱਲ ਨੀ।
ਚਲੋ ਚਲੋ, ਬਾਕੀ ਸੱਚਾਈ ਆ।
ਬੱਚੇ ਮਰੇ ਦੀ ਇੱਥੇ ਪਏ ਦੀ ਗਾੜੀ।
ਚਲੋ ਤੁਸੀਂ ਜੇ ਦੱਸਣ ਦੇ ਤਾਂ ਸੱਚ ਹੀ ਆ।
ਹਾਂ ਹਾਂ।
ਤਾਂ ਦੁੱਧ ਕਿੰਨਾ ਜੀ?
ਕੁਲਜਿੰਦਰ ਵੀ ਦੁੱਧ ਦੇ ਹੀ 10 ਕਿਲੋ।
ਹਾਂਜੀ।
ਇਹਨੇ ਬੱਚੇ ਦਾ ਕੱਲ ਤੇ ਅੱਜ ਬੜਾ ਕੀਤਾ, ਦੁੱਧ ਇਸ ਵੇਲੇ 8 ਕਿਲੋ ਆ।
8 ਕਿਲੋ।
ਹਾਂ। ਠੀਕ ਆ।
ਤਾਂ ਖੋਲੋ ਵੀਰ ਜੀ, ਇਹਦਾ ਵੇਖੀਏ ਤੋਰਾ।
ਸੂਆ ਦੂਜਾ ਹੀ ਯਾਰ ਵੀਰ ਇਹ ਕੀ ਹੈ।
ਵੇਖੋ ਵੀਰੇ, ਉਹ 8 ਲੀਟਰ ਦੁੱਧ ਆ, ਕੱਦ ਕਾਠ ਵਾਲੀ ਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ।
ਥਣ ਕੀ ਲਗਾਵੇ ਥਣ।
ਬਾਕੀ ਤੋਰਾ ਤਾਰਾ ਇਹਦਾ ਚੈੱਕ ਕਰ ਲਓ।
ਮੈਂ ਕੁਲਜਿੰਦਰ ਮੈਂ ਥਣ ਹੀ ਆ ਲੈਣਾ ਗਾਵਾਂ ਦਾ ਤੇ।
ਬਿਲਕੁਲ ਥਣ ਸੋਹਣਾ ਲੱਗਿਆ ਵੀਰੇ, ਸੋਹਣੀ ਵੈੜ ਆ ਵੀਰੇ, ਉਹ ਰਾਜੀ ਰੂਜੀ ਫੁੱਲ ਆ, ਕੱਦ ਵਜਨ ਵਾਲੀ ਆ। ਤਾਂ ਲੇਵਾ ਲੂਆ ਵੀ ਸੋਹਣਾ ਲੱਗਿਆ, ਚੈੱਕ ਕਰੋ। ਥਣ ਥੁਣ ਚੰਗਾ ਲੱਗਿਆ ਜੀ। ਲੈ ਆਓ ਜੀ।
ਅੱਜ ਮੇਰੇ ਨਾਲ ਦਾ ਵੀ ਇੱਥੇ ਨਹੀਂ ਹੈ, ਕੱਲਾ ਫਸਿਆ ਮੈਂ।
ਹਾਂਜੀ।
ਉਹ ਕੱਲ ਦਾ ਰਾਤ ਦਾ ਰਮਦਾਸ ਭੱਜ ਗਿਆ ਨਵਾਂ ਮੈਂ ਆਪਣੇ ਨਾਲ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਸੋਹਣੀ ਵੈੜ ਆ, ਲੇਵਾ ਲੂਵਾ ਸੋਹਣਾ ਲੱਗਿਆ, ਥਣ ਸੋਹਣਾ ਲੱਗਿਆ, ਕੱਦ ਵਜਨ ਵਾਲੀ ਆ, ਰਾਜੀ ਰੂਜੀ ਫੁੱਲ ਆ ਵੀਰਿਓ। ਤਾਂ ਹੁਣ ਦੁੱਧ ਕਿੰਨਾ ਪੱਕਾ ਵੀਰੇ?
ਕੁਲਜਿੰਦਰ ਵੀਰ, 8 ਕਿਲੋ।
8 ਕਿਲੋ।
ਮੇਰੇ ਕਿਲੇ ਆਣ ਕੇ ਵੀਰ ਕੋਈ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ।
ਠੀਕ ਹੈ ਨਾ?
ਤਾਂ ਵੀਰ ਜੀ 8 ਕਿਲੋ ਦਾ ਦੁੱਧ ਆ ਗਿਆ, ਸੋਹਣੀ ਵੈੜ ਆ ਹਨਾ, ਥਣ ਸਪੈਸ਼ਲ ਲੱਗਿਆ, ਸੋਹਣਾ ਥਣ ਲੱਗਿਆ।
ਆ ਦੋ ਕਿਉਂ ਕੱਲ ਤੇ ਅੱਜ 2 ਦਿਨ ਕੱਲ ਇਹਨੇ ਦੋ ਫੇਰ ਵਾਜਾ ਕੀਤਾ ਬੱਚੇ ਦਾ ਥੋੜਾ ਜਿਹਾ, ਉਹਦਾ ਕਰਕੇ ਥੋੜਾ ਘਟਿਆ ਦੁੱਧ ਦਾ, ਖੁਸ਼ ਹੋਈ ਦੀ।
ਹਾਂਜੀ। ਤੇ ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਵੀਰ, ਛੋਟਾ ਜਿਹਾ ਹੀ ਆ, ਜੇ ਤੇ ਬੱਚਾ ਹੁੰਦਾ ਫਿਰ ਮੈਂ ਵੇਚ ਦਿੰਦਾ ਵਛੀ 35,000 ਦੀ, ਹੁਣ ਜਾਇਜ਼ ਦੇ ਦੇਣੀ, ਦੇ ਦਈਏ 30 ਦੀ।
ਹਾਂਜੀ। ਹਾਂਜੀ। ਜੀ ਹਾਂ ਜੀ। ਠੀਕ ਹੈ ਵੀਰੇ, ਦੋ ਛੱਡ ਦੇ 28 ਦੀ।
ਵੇਖ ਲਾ।
ਕਰ ਦੋ ਮਾਨਤਾਨ ਫਿਰ।
27 ਦੀ। ਖੁਸ਼ ਆ?
ਹਾਂ ਨਾ।
ਇੱਕੋ ਹੀ 100 ਛੋੜ।
ਨਹੀਂ, 26 ਦੀ।
ਹਾਏ ਹੋ ਗਈ ਫਿਰ, ਹੋ ਗਈ, ਹੁਣ ਨੀ ਉਹ ਕੱਖ ਵੇਲਿਆ ਚੋਂ ਲੱਗੇ ਹੀ ਉਹ।
ਹੈ ਨਾ ਜੀ? ਤਾਂ ਬਾਕੀ ਇਹ ਵੀ ਬੇਨਤੀ ਆ ਵੀਰਾਂ ਸਾਰਿਆਂ ਨੂੰ ਹਨਾ ਵੀਰ ਜੀ ਵੀ ਫੋਨ ਜ਼ਰੂਰ ਲਾ ਲਓ, ਕੋਈ ਨਹੀਂ ਮਾਨਤਾਨ ਹੋ ਜੂ।
ਹਾਂ ਹਾਂ, ਉਹ ਮਾਨਤਾ ਨੂੰ ਚਲੋ ਸੌਦਾ ਹੁੰਦਿਆਂ ਹੋਈ ਜਾਂਦਾ ਜੇ ਕੋਈ ਤੇਰੇ ਸਾਹਮਣੇ ਹੁੰਦੇ
ਉਹ ਹੋ ਜਾਂਦਾ, ਚਲੋ ਹਜ਼ਾਰ ਖੰਡ 2000 ਵੀਰ ਵੀ ਛਡਾ ਲੈਂਦੇ ਆ ਹਨਾ, ਤਾਂ ਕੋਈ ਗੱਲ ਨਹੀਂ, ਫੋਨ ਲਾਇਓ ਵੀਰੇ ਜ਼ਰੂਰ, ਰੇਟ ਜਾਇਜ਼ ਹੁੰਦੇ ਵੀਰ ਦੇ।
ਛਡਾ ਲੈਂਦੇ, ਹਰ ਕੋਈ ਛਡਾਉਂਦਾ ਯਾਰ, ਸਾਰੇ ਛਡਾਉਂਦੇ। ਤੇ ਤੈਨੂੰ ਮੈਂ ਦੱਸਾਂ, ਹਾਂ ਤੇ ਤੈਨੂੰ ਦੱਸਣ ਡਿਆ ਵੀ ਜੇ ਤੇ ਬੱਚਾ ਹੁੰਦਾ, ਬੱਚੇ ਦਾ ਕਰਕੇ ਮੈਂ ਘਟਾ ਲਈ ਹੈ, ਬੱਚਾ ਦਾ ਤੇਰੇ ਸਾਹਮਣੇ ਵੱਛੀ ਕਿੱਥੇ ਵਿਕਣੀ ਹੈ?
ਹਾਂਜੀ। ਹਾਂਜੀ। ਬਿਲਕੁਲ। ਨਹੀਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਆਹ
ਤਾਂ ਸੋਹਣੀ ਵੈੜ ਆ ਵੀਰੇ, ਫੋਨ ਜ਼ਰੂਰ ਵੀਰ ਨੂੰ ਲਾਇਓ।
ਸੂਈ ਨੂੰ ਸਾਰੇ 20-22 ਦਿਨ ਹੋਈ ਹੈ।
ਠੀਕ ਆ ਜੀ।
ਹਾਂ ਕੁਲਜਿੰਦਰ ਵੀਰ, ਗਾਂ ਥੱਲੇ ਤੋਂ ਤੇ 11 ਕਿਲੋ, 10 ਕਿਲੋ ਇੱਥੇ ਮੇਰੇ ਕਿਲੇ ਤੇ ਗਾਂ ਚੋ ਕੇ ਲੈ ਜੇ।
ਹਾਂਜੀ ਵੀਰੇ ਇਹਦਾ? ਹਾਂਜੀ। ਠੀਕ ਹੈ ਜੀ। ਅੱਛਾ ਜੀ।
ਸੂਆ ਦੂਜਾ, ਸੂਈ ਨੂੰ ਇਹਨੂੰ ਹੋਇਆ ਮਹੀਨਾ, ਠੀਕ ਹੈ, ਬੱਚਾ ਇਹਦਾ ਵੀ ਮਰ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਬੱਚਾ ਮਰ ਗਿਆ।
ਠੀਕ ਹੈ, ਬੱਚਾ ਮਰ ਗਿਆ, ਮੈਂ ਨਹੀਂ ਆਖਾਂ ਵੀ ਬੱਚਾ ਮਰ ਗਿਆ ਜੀ। ਇਹ ਮੈਂ ਗਾਂ ਗੱਭਣ ਦੇਣਾ ਉਦੋਂ 45,000 ਰੁਪਇਆ ਲਾਇਆ, ਨਹੀਂ ਦਿੰਦੇ।
ਅੱਛਾ ਜੀ। ਠੀਕ ਹੈ ਜੀ।
ਫਿਰ ਕੱਲ ਲਈ, ਹੁਣ ਸਵੇਰੇ ਇਹੋ ਗਏ ਆ, ਸਵੇਰੇ ਆਈਆਂ ਦੋਵੇਂ, ਉਹ ਆ ਤੇ ਉਹ ਕਾਲੀ ਤੇ ਪਰਲੀ ਲਾਲ, ਇਹ ਆ ਤੇ ਉਹ ਪਰਲੀ ਲਾਲ ਜਿਹੜੀ ਵੇਗੀ ਆਉਂਦੇ ਆ, ਇਹ ਇੱਕੋ ਘਰੋਂ ਲਈਆਂ।
ਅੱਛਾ ਦੋਵੇਂ। ਅੱਛਾ ਜੀ। ਆ ਇੱਕੋ ਘਰੋਂ ਲਈਆਂ ਤੁਸੀਂ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਇਹਦੇ ਥੱਲੇ ਦੁੱਧ 10 ਕਿਲੋ
10 ਕਿਲੋ ਦੁੱਧ ਕਰ ਜਾਂਦੇ ਵੀਰ।
ਤੇ ਤੋਰੋ ਇਹਨੂੰ। ਤਾਂ ਵੇਖੋ ਵੀਰੇ, ਉਹ ਬੱਚਾ ਹੰਨੀ ਇਹਦਾ, 10 ਲੀਟਰ ਦੁੱਧ ਆ। ਬਾਕੀ ਵੀਰਿਓ
ਥਣ ਲੇਵਾ ਵੇਖੀ, ਹੁਣ ਤੇ ਤੇਰੇ ਸਾਹਮਣੇ 10 ਵਜੇ ਮਾਲ ਚ ਹੋਇਆ ਸਾਰਾ, ਉਹਦਾ ਆਪਣੀ ਹੈ ਨਹੀਂ ਸਲਾਹ, ਤੂੰ ਆਖਿਆ ਚੱਲ ਮੈਂ ਚੱਲ ਪਾ ਦੇ, ਕੋਈ ਗੱਲ ਨਹੀਂ।
ਤਾਂ ਵੇਖੋ ਵੀਰੇ, ਲੇਵਾ ਲੂਵਾ ਇਹਦਾ ਚੈੱਕ ਕਰ ਲਓ।
ਸ਼ਾਮਾਂ ਤੱਕ ਬਣਨੀਆਂ, ਸ਼ਾਮਾਂ ਤੱਕ ਕੋਈ ਬਣਦੀਆਂ ਕੀ ਹੈ ਸ਼ਾਮਾਂ ਨੂੰ।
ਅੱਛਾ ਜੀ। ਵੇਖੋ ਵੀਰਿਓ, ਸੋਹਣਾ ਲੇਵਾ ਲੱਗਿਆ।
ਫੇਰ ਕੋਈ ਨਿਆਣਾ ਨਹੀਂ, ਕੁਝ ਨਹੀਂ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ, ਨਿੱਕਾ ਜਿਹਾ ਬੱਚਾ ਭਾਲ ਦੇ।
ਅੱਛਾ ਜੀ।
ਗਾਂ ਜਿੱਥੇ ਲੱਤਾਂ ਚੌੜੀਆਂ ਕਰਕੇ ਖਲੋ ਜੂ।
ਕੀ ਬਾਤ ਹੈ। ਤਾਂ ਵੇਖੋ ਵੀਰਿਓ, ਲੰਮੀ ਬੇਲ ਆ।
ਥਾਣ ਵੇਲੇ ਵਾ ਵੇਖ, ਥਾਣ ਵਿਖਾ ਦੇ, ਲੇਵਾ ਵਿਖਾ ਗਾਂ ਦਾ, ਕੱਦ ਵਜਨ ਇਹਦਾ ਵੀ ਬੜਾ ਵਿੱਚ ਚਮਕ ਕੀ ਗਾਂ।
ਤਾਂ ਹਾਂਜੀ ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀਰ, ਗਾਂ ਦੇ ਹਿਸਾਬ ਵਿੱਚ ਬੱਚਾ ਹੁੰਦਾ ਫਿਰ ਤਾਂ ਗਾਂ 45,000 ਦੀ ਹੈਗੀ ਵੀ ਕਿ ਨਹੀਂ ਹੈਗੀ?
ਹਾਂਜੀ। ਬਿਲਕੁਲ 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 ਵੀਰੇ।
ਠੀਕ ਹੈ, ਹੁਣ ਭਾਅ ਨਾਲ ਹੀ ਦੇ ਦੇਣੀ
ਹਾਂਜੀ।
ਗਾਂ ਦੇ ਦਈਏ 32,000 ਦੀ।
32,000 ਦੀ?
ਹਾਂ।
ਠੀਕ ਹੈ ਜੀ। ਮਾਨਤਨ ਵੀਰੇ?
ਤੂੰ ਦੱਸ, ਤੂੰ ਗਾੜੀ ਦੱਸ ਦੇ।
ਨਹੀਂ, ਦੱਸ ਤੋਂ ਮਾਨਤਨ ਕਰ ਦਿਓ।
30 ਦੀ ਹੋ ਜੇ।
ਦੋ ਛੱਡ ਦਿਓ।
ਨਾ ਕਰਿਆ ਕਰ, ਮੈਨੂੰ ਤੂੰ ਧੱਕਾ ਕਰ ਜਾਣਾ ਫੇਰ।
ਚਲੋ ਜਾਇਜ਼ ਵੀਰੇ, ਤੁਹਾਡਾ ਰੇਟ ਹੀ ਜਾਇਜ਼ ਹੁੰਦਾ ਤਾਂ ਹਨਾ।
ਚੱਲ ਹੋ ਗਈ, ਹੋ ਗਈ 28 ਦੀ ਹੋ ਗਈ।
28 ਦੀ? ਨਹੀਂ, 27 ਦੀ ਹੋ ਗਈ ਵੀਰੇ। ਜਾਂ ਤੇ ਕੋਈ ਨਾ ਮਾਨਤਾਨ ਕਰੀ ਜਾਇਆ ਕਰ, ਕੋਈ ਨਾ ਜਾਣ ਦਿਆ ਕਰੋ, ਕਿਹੜਾ ਉੱਡਦੀਆਂ ਜਾਂਦੀਆਂ ਜਲਦੀ ਜਲਦੀ ਹਨਾ, ਜਾਣ ਦੋ।
ਨਾ, ਉਹਨੇ ਘਟ ਗਈ, ਉਹ ਘਟ ਗਈ ਹੁਣ। ਤੋਕੜ ਦੀਆਂ ਘਟ ਗਈ ਹੁਣ।
ਤਾਂ ਵੀਰਿਓ ਬਹੁਤ ਸੋਹਣੀ ਵੈੜ ਆ, 27,000 ਦੀ ਆ। ਪੈਪਾਂ ਪੂਪਾਂ ਚੰਗੀਆਂ ਲੱਗੀਆਂ ਇਹਨੂੰ ਦੁੱਧ ਵਾਲੀਆਂ ਹਨਾ ਵੀਰੇ, ਨਿਸ਼ਾਨੀਆਂ ਪੂਰੀਆਂ ਨੇ।
ਥਣ ਵੇ ਯਾਦ ਕੀ ਨਾ ਵੇ ਥੱਲੇ ਹਜੇ ਤੇ ਤੈਨੂੰ ਦੱਸਣਾ ਟਾਈਮ ਕੀ ਹੋਇਆ, ਕੁਝ ਨਹੀਂ ਹੋਇਆ।
ਆਹ ਟਾਈਮ ਅਜੇ ਥੋੜਾ ਹੋਇਆ ਹਨਾ।
ਹਾਂ, ਤੇ ਸਾਹਮਣੇ ਟਾਈਮ ਵੇਲਾ 10 ਵਜੇ ਅਜੇ ਸਾਰੇ।
ਬਿਲਕੁਲ।
ਹਾਂ,
ਤਾਂ ਚਲੋ ਬੇਨਤੀ ਹੈ ਵੀਰਾਂ ਨੂੰ, ਵੀਰੇ ਤੁਸੀਂ ਆਪਦੀ ਭਾਵੇਂ ਸ਼ਾਮ ਨੂੰ ਚੁਆਈ ਕਰਾਓ ਹਨਾ ਵੀਰੇ।
ਬਸ ਬਸ ਬਸ।
ਤਾਂ ਕਿਹੜਾ ਵੀਰ ਆ ਸਕਦਾ ਵਾ ਸਭ ਤੋਂ ਵਧੀਆ, ਨਹੀਂ ਤਾਂ ਵੀਰੇ ਤੁਸੀਂ ਵੀਡੀਓ ਕਾਲ ਤੇ ਚਵਾਇਆ ਕਰੋ ਜ਼ਰੂਰ, ਉਹ ਆਪਦੀ ਤਸੱਲੀ ਪਾਸ ਕਰਨੀ, ਵੇਚ ਆ ਕੇ ਲੈਣੀ, ਉਹ ਤੁਹਾਡਾ ਫਰਜ਼ ਆ ਆਪਦਾ। ਤਾਂ ਉਹ 27,000 ਦੀ ਹੋ ਗਈ। ਹਾਂ ਵੀਰੇ, ਆ ਗਈ ਅਗਲੇ ਬੰਨੇ ਵੈੜ।
ਕੁਲਜਿੰਦਰ ਵੀਰ, ਬੈਠ ਸੂਈ ਪਹਿਲੇ ਸੂਏ, ਪਹਿਲਾ ਸੂਆ, ਜਰਸੀ ਵਸੀ, ਮਗਰ ਗੇਂਦੀ ਬੱਚਾ ਵਸਾ ਵਸੀ ਵਸੀ ਵਸੀ।
ਹਾਂਜੀ, ਪਹਿਲਾ ਸੂਆ। ਠੀਕ ਆ ਜੀ। ਜਰਸੀ ਵਛੀ ਆ ਜੀ, ਵਛੀ ਆ ਮਗਰ ਵਛੀ ਆ ਗਈ ਹੈ ਨਾ।
ਸੂਈ ਨੂੰ ਮਹੀਨਾ ਲਾ ਲੇ, ਕੋਈ 10 ਦਿਨ ਉੱਤੇ ਲਾ ਲੇ, ਇੰਨਾ ਚਿਰ ਹੀ ਆ।
ਬਿਲਕੁਲ ਬਿਲਕੁਲ।
ਠੀਕ ਆ। ਹਾਂ, ਤੇ ਥਣ ਲੇਵਾ ਇਹਦਾ ਵੀ ਵੇਖ ਲਾ ਕੀ ਆ।
ਤਾਂ ਥਣ ਬਹੁਤ ਸੋਹਣਾ ਲੱਗਿਆ ਜੀ। ਤਾਂ ਬਾਕੀ ਵੀਰ ਜੀ ਵੈੜ ਬਹੁਤ ਸੋਹਣੀ ਆ, ਥਣ ਵੀ ਸੋਹਣਾ ਲੱਗਿਆ, ਤਾਂ ਫੇਸ ਕੁਆਲਿਟੀ ਵੀ ਸੋਹਣੀ ਆ, ਤੇ ਬੱਚਾ ਵੀ ਬੜੇ ਚੰਗੇ ਸੀਮਨ ਦਾ ਮਗਰ ਫਿਰ ਆ ਗਿਆ ਹਨਾ ਵੱਛੀ।
ਹਾਂ ਹਾਂ, ਬੱਚਾ ਚੰਗਾ,
ਇਹ ਆ ਕਿ ਥੋੜਾ ਜਿਹਾ ਨਾ ਕਿਸੇ ਵੀਰ ਨੇ ਇਹਨੂੰ ਸਾਂਭ ਨਹੀਂ ਕੀਤੀ ਬੱਚੇ ਦੀ, ਤਾਂ ਚੰਗੇ ਸੀਮਨ ਦਾ ਬੱਚਾ ਮਗਰ।
ਸਾਂਭ ਨਹੀਂ ਹੋਈ। ਹੂੰ।
ਖੋਲੋ ਵੀਰ ਜੀ।
ਇਹ ਦੋ ਹੁਣ ਇਹ ਆਈਆਂ ਕਾਲੀ ਦੀ, 8 ਵਜੇ ਚੁਆਈ ਕਰਾਈ ਇਹਨਾਂ ਦੀ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਦਾ ਤਾਂ ਰਸਾ ਰੁਸਾ ਵੀ ਨਹੀਂ ਸਭ ਲਾਇਆ ਮੈਂ, ਉਹ ਪਹਿਲਾਂ ਹੀ ਰਹਿ ਜਿਹੜਾ ਹੈਗਾ।
ਹਾਂਜੀ ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀ ਛੋੜਾ ਜਿਹਾ ਹੀ ਆ।
ਹਾਂਜੀ।
ਮੁੱਲ ਤੇ ਇਹਦਾ 34,000,
ਅੱਛਾ ਜੀ,
10 ਹੁਣ ਦੇ ਦਈਏ, 32 ਦੀ ਦੇ ਦਈਏ।
ਕਰ ਦਿਓ ਮਾਨਤਾਨ ਜੀ। ਦੁੱਧ ਦੁੱਧ ਕਿੰਨਾ ਦੱਸਿਆ ਜੀ?
ਹਾਂ ਨਾ, 31,000 ਦੀ। ਦੁੱਧ 8 ਕਿਲੋ ਚੋ ਕੇ ਲੈ ਕੇ ਤਸੱਲੀ ਕਰਕੇ ਜਾਵੇ, ਗਾਈ ਚ ਐਂ ਲੱਤ ਵੀ ਪੁੱਟ ਜੂ ਤਾਂ ਦਸੀ ਬਿਨਾਂ ਨਿਆਣੇ ਤੋਂ।
8 ਕਿਲੋ। 31 ਦੀ, 30 ਦੀ ਹੈ ਨਾ ਜੀ, ਹਜ਼ਾਰ ਛੱਡ ਦਿਓ।
31,000 ਦੀ।
ਬਾਕੀ ਕੋਈ ਵੀਰਾ ਫੋਨ ਲਾਵੇ ਤਾਂ ਵੀਰਿਓ ਫੋਨ ਜ਼ਰੂਰ ਲਾ ਲਿਆ ਕਰੋ ਵੀਰ ਨੂੰ, ਮਾਨਤਾਨ ਹੋ ਜਾਇਆ ਕਰਨਗੇ, ਰੇਟ ਜਾਇਜ਼ ਹੁੰਦੇ ਆ ਵੀਰ ਕੋਲੇ। ਤਾਂ ਠੀਕ ਹੈ ਜੀ, ਅੱਗੇ ਆ ਗਈ ਵੈੜ।
ਕੁਲਜਿੰਦਰ ਵੀਰ, ਪਹਿਲੇ ਸੂਏ ਵੈੜ ਸੂਈ ਓ, ਸੂਈ ਨੂੰ 15 ਦਿਨ ਹੋਏ।
ਹਾਂਜੀ, ਠੀਕ ਹੈ ਜੀ।
ਠੀਕ ਆ।
15 ਦਿਨ ਹੋ ਗਏ ਆ। ਠੀਕ ਹੈ ਜੀ।
ਦੁੱਧ ਇਹ ਥੱਲੇ 7 ਕਿਲੋ, 7 ਕਿਲੋ।
7 ਕਿਲੋ।
ਠੀਕ ਆ।
ਤਾਂ ਬੱਚਾ ਕੀ ਪਾਇਆ ਜੀ ਇਹਨੇ?
ਬੱਚਾ ਵੱਛੀ ਮਗਰ।
ਖੋਲੋ ਵੀਰ ਜੀ। ਵੇਖੋ ਵੀਰੋ, 7 ਲੀਟਰ ਦੁੱਧ ਆ ਗਿਆ ਵਾ, ਪਹਿਲਾ ਸੂਆ ਵੀਰ ਦੱਸਦਾ, ਬਾਕੀ ਚੈੱਕ ਕਰ ਲਓ। ਤੋਰ ਦਿਓ ਜੀ।
ਥਣ ਲੇਵਾ ਵੇ ਵੱਛੀ ਦਾ ਕੀ ਲੱਗਾ।
ਵੇਖੋ ਵੀਰਿਓ, ਚੈੱਕ ਕਰੋ।
ਚੁਆਈ ਚੁਈ ਕਿਵੇਂ ਦੀ ਵੀਰ ਜੀ?
ਇੱਕ ਨੰਬਰ ਵੀਰ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਚੰਗਾ ਸਥਾਨ ਲੱਗਿਆ। ਤਾਂ ਮਗਰ ਵੀ ਇਹਦੇ ਵੱਛੀ ਆ ਗਈ ਆ। ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀ ਛੋਟਾ ਜਿਹਾ ਹੀ ਆ।
ਹਾਂਜੀ।
ਦੇ ਦੀ 30 ਦੀ।
ਕਰ ਦਿਓ ਮਾਨਤਾਨ।
ਤੂੰ ਦੱਸ ਦੇ।
ਕਰ ਦਿਓ, ਦੋ ਦੋ ਛੱਡ ਦਿਓ ਚਲੋ।
ਤੂੰ ਦੱਸ। ਇੱਕੋ ਗੱਲ?
ਹਾਂਜੀ।
27,000 ਦੀ।
ਇੱਕ ਹੀ ਗੱਲ?
ਹਾਂ।
25,000 ਦੀ।
ਉਹ ਨਹੀਂ ਯਾਰ, ਬੜਾ ਹੀ ਵੱਡਾ।
ਜਾਣ ਦਿਓ ਵੀਰੇ, ਜਾਣ ਦਿਓ। ਸਾਹਮਣੇ ਕਿਸੇ ਵੀਰ ਨੇ ਸੇਵਾ ਸੁਵਾ ਕਰੂਗਾ ਕੋਈ ਵੀਰ, ਦੁੱਧ ਦੱਧ ਚੰਗਾ ਚਵਾਉਣਗੇ ਪਸ਼ੂ, ਤਾਂ ਕਰ ਦਿਆ ਕਰੋ ਮਾਨਤਾਨ, ਹਨਾ ਵੀਰੇ, ਪੰਜੀ ਦੀ।
ਚਲੋ ਠੀਕ ਹੈ।
ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨਤਾਨ ਹੋ ਜਾਣਗੇ। ਸੋਹਣੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ, ਤੋਕੜ ਗੱਭਣ ਵੀ ਬਹੁਤ ਸ਼ਾਨਦਾਰ ਵੈੜ ਆ। ਤਾਂ ਵੀਰੇ ਆਹ ਦੋ ਬੱਚੇ ਵਾਲੀਆਂ ਆ ਗਈਆਂ ਵੈੜਾਂ ਤੇ ਸੋਹਣੀਆਂ ਵੈੜਾਂ ਨੇ।
ਦੋਵੇਂ ਤਿੰਨ ਵੇੜਾ ਪਹਿਲਾਂ, ਦੋ ਦੂਜੇ ਦੂਜੇ।
ਦੋ ਦੂਜੇ ਦੂਜੇ, ਪੰਜ ਪਸ਼ੂ ਵੀਰ ਕੋਲੇ ਆ ਗਏ ਆ। ਰੇਟ ਤੁਸੀਂ ਚੈੱਕ ਕਰ ਹੀ ਲਏ ਆ, ਫੋਨ ਜ਼ਰੂਰ ਲਾ ਲਿਓ। ਤਾਂ ਬਾਕੀ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਆਪ ਦੀ ਤੁਸੀਂ ਚਵਾਈ ਕਰਨੀ, ਆਪ ਦਾ ਤੁਸੀਂ ਪਾਸ ਕਰਨਾ, ਆਪ ਦਾ ਤੁਸੀਂ ਵੇਖ ਚਾਖ ਕੇ ਪਸ਼ੂ ਖਰੀਦਣਾ, ਉਹ ਤੁਹਾਡਾ ਆਪ ਦਾ ਆਪ ਦੀ ਜ਼ਿੰਮੇਵਾਰੀ ਹੈ ਵੀਰ ਜੀ। ਉਹ ਤੁਸੀਂ ਪਸ਼ੂ ਖਰੀਦਣਾ ਹੁੰਦਾ ਤਾਂ ਸੋਹਣੇ ਪਸ਼ੂ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਰਿਓ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਜਾਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਰੋਜ਼ ਹੀ ਰੋਜ਼ ਨਵੀਂ ਤੇ ਨਵੀਂ।
ਰੋਜ਼ ਦੀ ਰੋਜ਼ ਤੇ ਰੋਜ਼ ਆਵੇ, ਹਨਾ ਵੀਰੇ?
ਹਾਂ, ਬਸ ਬਸ ਬਸ।
ਐ ਮਿੰਟੋ ਮਿੰਟ ਆਇਆ ਕਰ, ਹਨਾ ਵੀਡੀਓ। ਤਾਂ ਵੀਰ ਜੀ ਐਡਰੈਸ ਦੱਸਿਓ।
ਐਡਰੈਸ ਮੇਰਾ ਨਾਂ ਰਣਜੀਤ ਸਿੰਘ ਜੇ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਬਟਾਲੇ ਦੇ ਬਾਈਪਾਸ ਦੇ ਉੱਤੇ ਰਹਿੰਦੇ ਹਾਂ, ਬਟਾਲਾ ਨੂੰ 2 ਕਿਲੋਮੀਟਰ ਆ। ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰ ਆ, ਧੀਰ ਦੀ ਬੈਕ ਸਾਈਡ ਆ ਪੱਤੀ ਮਿਰਚ ਵਾਲੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਧੀਰੀ ਆਣ ਕੇ ਕਿਸੇ ਨੂੰ ਨਹੀਂ ਤੇ ਫੋਨ ਕਰਕੇ ਪੁੱਛ ਲੈ, ਨਹੀਂ ਤੇ ਮੈਨੂੰ ਫੋਨ ਕਰ ਲਓ, ਨਹੀਂ ਤੇ ਕਿਸੇ ਨੂੰ ਪੁੱਛ ਲਓ, ਪੱਤੀ ਮਿਰਚ ਵਾਲੀ ਜਾਣਾ ਸੰਤਾਂ ਦੇ ਡੇਰੇ, ਸੰਤ ਸਪੂਰ ਸਿੰਘ ਦਾ ਗੁਰਦੁਆਰਾ ਸਾਡੇ ਨਾਲ ਹੀ ਆ, 2-4 ਕਿੱਲੇ ਹਟੋ।
ਠੀਕ ਹੈ ਜੀ।
ਨੰਬਰ ਮੇਰਾ 9855094190, ਇਹ ਹੀ ਮੇਰਾ ਸਭ ਕੁਝ ਨੰਬਰ ਚੱਲਦਾ ਜੀ।
ਅੱਛਾ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ। ਤਾਂ ਵੇਖੋ ਵੀਰੇ, ਸੋਹਣੀਆਂ ਵੈੜਾਂ ਨੇ, ਬਾਕੀ ਫੋਨ ਜ਼ਰੂਰ ਵੀਰ ਨੂੰ ਲਾਇਓ ਜੀ। ਠੀਕ ਹੈ ਜੀ, ਧੰਨਵਾਦ ਜੀ।